ਹਾਂਜੀ, ਬਹੁਤ ਸੋਹਣੇ ਸੇਲ ਦੇ ਵਿੱਚ ਸੂਟ ਆਏ ਨੇ ਆਪਣੇ ਕੋਲ ਗਰਮੀ ਵਾਲੇ ਜੀ। ਆਲ ਓਵਰ ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਜੀ। ਬਹੁਤ ਸ਼ਾਨਦਾਰ ਕੱਪੜੇ ਨੇ ਔਰ ਦੋ ਡਿਜ਼ਾਈਨ ਆਏ ਨੇ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਜਿਓਮੈਟਰੀਕਲ ਦੇ ਵਿੱਚ ਡਿਜ਼ਾਈਨ ਆਊਗਾ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਫਸਟ ਮਸਟਰਡ ਕਲਰ ਦੇ ਵਿੱਚ ਹੈ ਜੀ। ਨੈਕਸਟ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਹੈ। ਚਾਰ ਕਲਰ ਆਉਣਗੇ ਜੀ, ਚਾਰੇ ਕਲਰ ਬਹੁਤ ਟੌਪ ਦੇ ਨੇ। ਜਲਦੀ ਜਲਦੀ ਰੰਗ ਦੇਖ ਕੇ ਬੁੱਕ ਕਰ ਲਓ ਜੀ, ਨਾਲ ਦੀ ਸਟਾਕ ਕਲੀਅਰ ਹੋ ਜਾਊਗਾ। ਤਿੰਨ ਸੌ ਰੁਪਏ ਦੀ ਸੇਲ ਮੇਲਾ ਜੀ, ਬਹੁਤ ਸੋਹਣਾ ਜੀ। ਆਲ ਓਵਰ ਸੂਟ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਇਹਨਾਂ ਦੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਪ੍ਰਾਈਸ ਤਿੰਨ ਸੌ ਰੁਪਏ ਰਹੂਗਾ ਜੀ ਸਿਰਫ। ਆਲ ਓਵਰ ਸੂਟ ਹੈ, ਗਰਮੀ ਵਾਲਾ ਕਾਟਨ ਦਾ ਸੂਟ ਹੈ ਜੀ, ਤਿੰਨ ਸੌ ਰੁਪਏ ਦਾ ਪੰਜ ਮੀਟਰ। ਬਹੁਤ ਸੋਹਣਾ ਸੂਟ ਹੈ ਜੀ ਔਰ ਬਹੁਤ ਵੱਡੀ ਡੀਲ ਦੇ ਵਿੱਚ ਆਫਰ ਲੈ ਕੇ ਆਏ ਜੀ। ਤਿੰਨ ਸੌ ਰੁਪਏ ਪ੍ਰਾਈਸ ਰਹੂਗਾ ਜੀ। ਡਿਜ਼ਾਈਨ ਦੋ ਆਏ ਨੇ, ਦੋਨੇ ਡਿਜ਼ਾਈਨ ਬਹੁਤ ਸੋਹਣੇ ਨੇ। ਗਰਮੀ ਵਾਲੇ ਕਲਰ ਚਾਰਟ ਆਊਗਾ ਜੀ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੋਣੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ ਜੀ, ਦੋ ਦੀ ਅੱਸੀ, ਚਾਰ ਦੀ ਸੌ। ਜਿਹੜੇ ਕਲਰ ਤੁਸੀਂ ਬੁੱਕ ਕਰਨਾ, ਜਲਦੀ ਜਲਦੀ ਬੁੱਕ ਕਰ ਲਓ। ਰੰਗ ਸਾਰੇ ਸੋਹਣੇ ਆਏ ਨੇ, ਗਰਮੀ ਵਾਲੇ ਕਲਰ ਨੇ ਜੀ। ਬਹੁਤ ਸੋਹਣੇ ਸੋਹਣੇ ਕਲਰ ਆ ਗਏ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਿਰਫ ਪੰਜ ਸੌ ਵਾਲਾ ਸੂਟ ਤਿੰਨ ਸੌ ਰੁਪਏ ਦਾ ਜੀ। ਪੰਜ ਸੌ ਵਾਲਾ ਸੂਟ ਤਿੰਨ ਸੌ ਰੁਪਏ ਦਾ ਸੇਲ ਹੈ ਜੀ। ਬਹੁਤ ਸੋਹਣਾ ਕੱਪੜਾ ਜੀ, ਗਰਮੀ ਵਾਲਾ, ਪੂਰਾ ਠੰਡਾ ਠਾਰ ਕੱਪੜਾ ਹੈ। ਆਰਾਮਦਾਰੀ ਬਹੁਤ ਹੈ ਜੀ ਕੱਪੜੇ ਦੀ, ਕਾਟਨ ਦੇ ਵਿੱਚ ਹੈ ਜੀ ਇਹ ਕੱਪੜਾ। ਲਓ ਜੀ, ਜਿਹੜਾ ਡਿਜ਼ਾਈਨ ਪਸੰਦ ਆ ਜੀ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਗ੍ਰੇ ਕਲਰ ਦੇ ਆ ਕੇ ਦੇਖੋ ਜੀ, ਨਿਓਨ ਕਲਰ ਆ ਗਿਆ। ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ। ਬਹੁਤ ਸੋਹਣਾ ਸੂਟ ਹੈ, ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈ। ਯੈਲੋ ਕਲਰ ਇੰਨਾ ਸੋਹਣਾ ਵਿਕਿਆ ਜੀ, ਮੇਰੇ ਕੋਲ ਅੱਜ ਦੁਬਾਰਾ ਮਾਲ ਆਇਆ ਇਹਦਾ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਲੈਮਨ ਦੇ ਉੱਪਰ ਆ ਗਿਆ, ਫਰੋਜੀ ਦੇ ਉੱਪਰ ਆ ਗਿਆ ਜੀ, ਨਿਓਨ ਕਲਰ ਆ ਗਿਆ, ਕੱਦੂ ਰੰਗਾ ਜਿਹਾ ਰੰਗ ਆ ਗਿਆ, ਬਹੁਤ ਸੋਹਣਾ ਜੀ। ਤੇ ਆਹ ਪਿੰਕ ਆ ਗਿਆ ਦੇਖੋ ਜੀ, ਆਹ ਜਿਓਮੈਟਰੀਕਲ ਡਿਜ਼ਾਈਨ ਬਹੁਤ ਸੋਹਣਾ ਆਇਆ ਜੀ। ਦੂਜੀ ਵਾਰ ਸਟਾਕ ਆ ਗਿਆ, ਤਿੰਨ ਸੌ ਰੁਪਏ ਦਾ।